ਨੂੰ ਬਹੁਤ ਬਹੁਤ ਸਵਾਗਤ ਕਰਦੇ ਤੁਹਾਡਾ ਆਪਣੇ ਚੈਨਲ ਦੇ ਉੱਪਰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਤਾਂ ਬਹੁਤੇ ਭਰਾਵਾਂ ਦੇ ਮੈਸੇਜ ਫੋਨ ਤੇ ਆਏ ਸੀ, ਵਾਰ-ਵਾਰ ਉਹ ਇੱਕ ਗੱਲ ਕਹਿ ਰਹੇ ਸੀ ਵੀ ਇੱਕ ਵੀਡੀਓ ਬਣਾਓ, ਜਿੱਦਾਂ ਪਿੰਡਾਂ ਦੇ ਵਿੱਚ ਆਪਣੇ ਪਹਿਲੇ ਪੰਚਾਇਤੀ ਝੋਟੇ ਰੱਖੇ ਹੁੰਦੇ ਸੀ ਜਾਂ ਘਰਾਂ ਦੇ ਵਿੱਚ ਕੀ ਹੁੰਦਾ ਸੀ, ਇੱਕ ਨਾ ਇੱਕ ਸਾਹਣ ਜਿਹਦੇ ਕੋਲੇ ਪੰਦਰਾਂ ਤੋਂ ਵੀਹ ਡੰਗਰ ਸੀ ਤਾਂ ਇੱਕ ਮੱਝਾਂ ਦੇ ਵਿੱਚ ਸਾਹਣ ਜ਼ਰੂਰ ਰੱਖਿਆ ਹੁੰਦਾ ਸੀ। ਤਾਂ ਸਾਰੇ ਭਰਾਵਾਂ ਨੂੰ ਉਹ ਚੀਜ਼ਾਂ ਆਪਾਂ ਨੂੰ ਪਤਾ ਵੀ ਕਿੰਨਾ ਕੁ ਉਹ ਚੀਜ਼ ਫਾਇਦੇਮੰਦ ਹੁੰਦੀ ਸੀ ਜਦੋਂ ਝੋਟਾ ਆਪਾਂ ਰੱਖਿਆ ਹੁੰਦਾ ਜਾਂ ਪਿੰਡਾਂ ਦੇ ਵਿੱਚ ਝੋਟੇ ਹੁੰਦੇ ਸੀ ਪੰਚਾਇਤੀ। ਤਾਂ ਉਸੇ ਟੌਪਿਕ ਦੇ ਉੱਪਰ ਵੀਡੀਓ ਬਣਾਉਣ ਜਾ ਰਹੇ ਹਾਂ ਆਪਾਂ। ਤੁਸੀਂ ਪਹਿਲਾਂ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਦੀ ਗੱਲ ਕਰਦੇ ਆਪਾਂ ਪਿੰਡਾਂ ਦੇ ਵਿੱਚ ਵੀ, ਪੰਜਾਬ ਦੇ ਵਿੱਚ ਖਾਸ ਕਰ, ਕਿਉਂਕਿ ਹਰਿਆਣੇ ਦੇ ਵਿੱਚ ਤਾਂ ਹੁਣ ਵੀ ਜਿਹੜੇ ਪੰਚਾਇਤੀ ਝੋਟੇ ਨੇ ਉਹ ਚੰਗੇ ਬਰੀਡ ਕਰਦੇ ਨੇ। ਐਚ ਐਲ ਡੀ ਬੀ ਜਿਹੜਾ ਹਰਿਆਣੇ ਦੀ ਸੰਸਥਾ, ਜਿਹੜਾ ਕਿ ਮੁਰਾ ਦੇ ਵਿੱਚ ਬ੍ਰਾਂਡ ਝੋਟੇ ਨੇ ਐਚ ਐਲ ਡੀ ਬੀ ਕੋਲੇ, ਉਹ ਉਹਨਾਂ ਨੂੰ ਸਰਕਾਰੀ ਸਰਪੰਚ ਤੋਂ ਮਤਾ ਪਾ ਕੇ ਇੱਕ ਪੰਚਾਇਤੀ ਝੋਟਾ ਆਪਣੇ ਕੋਲੋਂ ਐਚ ਐਲ ਡੀ ਬੀ ਦਿੰਦਾ, ਜਿਹਦੀ ਮਾਂ ਦਾ ਰਿਕਾਰਡ ਘੱਟੋ ਘੱਟ ਵੀਹ ਲੀਟਰ ਤੋਂ ਪਲੱਸ ਹੁੰਦਾ ਤੇ ਉਹਦਾ ਪਿਓ ਵੀ ਬਹੁਤ ਚੰਗਾ ਹੁੰਦਾ ਪੰਚਾਇਤ ਨੂੰ ਰੱਖਣ ਵਾਸਤੇ। ਤਾਂ ਹਰਿਆਣੇ ਦੇ ਵਿੱਚ ਆਪਾਂ ਆਮ ਹੀ ਗੱਲ ਕਰਦੇ ਹਾਂ ਵੀ ਜੇ ਹਰਿਆਣੇ ਦੇ ਵਿੱਚ ਬਰੀਡ ਨਸਲ ਸੁਧਰੀ ਆ ਮੁਰਾ, ਤਾਂ ਉਹਦੇ ਵੱਡੇ ਦੋ ਕਾਰਨ ਹੁੰਦੇ ਨੇ। ਸਭ ਤੋਂ ਪਹਿਲਾਂ ਉਹਨਾਂ ਵੱਡਾ ਕਾਰਨ ਹੈਗਾ ਜਿਹੜੇ ਉਹਨਾਂ ਕੋਲੇ ਪੰਚਾਇਤੀ ਝੋਟੇ ਐਚ ਐਲ ਡੀ ਬੀ ਨੇ ਦਿੱਤੇ ਨੇ ਜਾਂ ਚੰਗੇ ਮਾਵਾਂ ਦੇ ਝੋਟੇ ਨੇ ਜੋ ਪਿੰਡਾਂ ਦੇ ਵਿੱਚ ਸੁੰਨੇ ਫਿਰਦੇ ਨੇ ਜਾਂ ਕਿਸੇ ਨੇ ਸਰਕਾਰੀ ਸਾਂਝੀ ਥਾਂ ਤੇ ਰੱਖੇ ਹੋਏ ਨੇ, ਉਹ ਝੋਟਿਆਂ ਨੇ ਬਰੀਡ ਬਹੁਤ ਸੁਧਾਰੀ ਆ। ਦੂਜੇ ਨੰਬਰ ਤੇ ਕਿਹੜਾ ਆ ਜਾਂਦਾ? ਐਚ ਐਲ ਡੀ ਬੀ, ਕਿਉਂਕਿ ਐਚ ਐਲ ਡੀ ਬੀ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਇੱਕ ਉਹ ਸੰਸਥਾ ਹਰਿਆਣੇ ਦੀ ਜਿਨ੍ਹਾਂ ਕੋਲੇ ਬਹੁਤ ਹੀ ਜ਼ਿਆਦਾ ਚੰਗੇ ਝੋਟੇ ਨੇ। ਤਾਂ ਉਹ ਝੋਟੇ ਹੁਣ ਮੰਨ ਲਓ ਵੱਧ ਜਿਹੜਾ ਯੋਗਦਾਨ ਆ ਪੰਚਾਇਤੀ ਝੋਟਿਆਂ ਦਾ, ਕਈ ਵਾਰੀ ਕੀ ਹੁੰਦਾ ਜਿਹੜੇ ਸੀਮਨ ਜਿਵੇਂ ਐਮ ਚਾਰ ਸੌ ਛਿਆਹਠ ਆ ਜਾਂ ਹੋਰ ਐਚ ਐਲ ਡੀ ਬੀ ਦੇ ਨਾਮੀ ਬੁੱਲ ਨੇ, ਆਪਣੇ ਪੰਜਾਬ 'ਚ ਹਜ਼ਾਰ ਹਜ਼ਾਰ ਦਾ ਸੀਮਨ ਡਾਕਟਰ ਦਿੰਦੇ ਨੇ ਜਾਂ ਮਹਿੰਗਾ ਦਿੰਦੇ ਨੇ, ਉਹੀ ਸੀਮਨ ਉਹਨਾਂ ਦੀ ਸਰਕਾਰੀ ਸਪਲਾਈ ਦੇ ਵਿੱਚ ਪੰਜਾਹ ਪੰਜਾਹ ਸੌ ਸੌ ਰੁਪਏ ਦੇ ਵਿੱਚ ਡਾਕਟਰ ਭਰ ਜਾਂਦਾ। ਜੇ ਮੰਨ ਲਓ ਕਿ ਕੋਈ ਗਰੀਬ ਬੰਦਾ ਪੈਸੇ ਨਹੀਂ ਦੇ ਸਕਦਾ, ਉਹ ਕੀ ਕਰਦਾ, ਆਪਣੀ ਮੱਝ ਖੋਲ ਕੇ ਹਸਪਤਾਲ ਦੇ ਵਿੱਚ ਲੈ ਜਾਂਦਾ। ਉੱਥੇ ਕੀ ਹੁੰਦਾ, ਉਹ ਸੀਮਨ ਭਰ ਕੇ ਪੰਜਾਹ ਦਾ ਸੌ ਦਾ ਪੰਜਾਹ ਰੁਪਏ ਭਰਾਈ ਸੌ ਡੇਢ ਸੌ ਦੇ ਵਿੱਚ ਜਮਾਂ ਟੌਪ ਵਾਲਾ ਸੀਮਨ ਮੱਝ ਨੂੰ ਗੱਭਣ ਕਰਾ ਦਿੰਦੇ ਨੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਸਾਡੇ ਮੱਝ ਤੇ ਕਿੰਨਾ ਕੁ ਚੰਗਾ ਸੀਮਨ ਲੱਗਿਆ। ਇਸੇ ਕਰਕੇ ਜਿਹੜੀ ਹਰਿਆਣੇ ਦੀ ਬਰੀਡ ਆ ਉਹ ਚੰਗੀ ਆ। ਤਾਂ ਪੰਜਾਬ ਦੀ ਬਰੀਡ ਆਪਾਂ ਕਹਾਂਗੇ ਵੀ ਕਿਵੇਂ ਆਪਾਂ ਤਿਆਰ ਕਰ ਦਾਂਗੇ। ਹੁਣ ਸੀਮਨ ਦੀ ਪੰਜਾਬ ਦੇ ਵਿੱਚ ਤਾਂ ਇਹ ਨਹੀਂ ਪਤਾ ਵੀ ਕਿੰਨੇ ਕੁ ਝੋਟੇ ਤੁਰੇ ਫਿਰਦੇ ਨੇ, ਬਹੁਤ ਹੀ ਜ਼ਿਆਦੇ। ਕੋਈ ਕਹਿੰਦਾ ਸਾਡੇ ਝੋਟੇ ਦੀ ਮਾਂ ਦਾ ਅਠਾਈ ਲੀਟਰ ਰਿਕਾਰਡ ਹੈ, ਕੋਈ ਤੀਹ ਲੀਟਰ ਰਿਕਾਰਡ ਹੈ। ਸੌ ਚੋਂ ਜੇ ਪ੍ਰਾਈਵੇਟ ਚਾਰ ਝੋਟੇ ਪੰਜ ਝੋਟੇ ਸੌ ਦੇ ਵਿੱਚ ਦੁੱਧ ਕੱਢ ਰਹੇ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਤੇ ਤੁਸੀਂ ਲਾ ਲਓ ਵੀ ਜੇ ਇੰਨੇ ਝੋਟੇ ਫਿਰਦੇ ਨੇ ਦੁੱਧ ਕਿਉਂ ਨਹੀਂ ਆ ਰਿਹਾ? ਜਾਂ ਪੰਜਾਬ ਦੇ ਵਿੱਚ ਕੀ ਹੁੰਦਾ, ਖੀਰੀਆਂ ਕੱਟੀਆਂ ਜਿੱਤ ਪੰਜਾਬ ਦੇ ਝੋਟਿਆਂ ਦੀਆਂ ਖੀਰੀਆਂ ਕੱਟੀਆਂ ਜਿੱਤ ਜਾਂਦੀਆਂ, ਦੋ ਦੰਦ ਜਿੱਤ ਜਾਂਦੀਆਂ ਬਿਊਟੀ ਦੇ ਵਿੱਚ, ਪਰ ਮਿਲਕ ਦੇ ਵਿੱਚ ਉਹ ਗਾਹਾਂ ਜਾ ਕੇ ਕਿਉਂ ਨਹੀਂ ਖੜਦੀਆਂ? ਮੈਂ ਬਹੁਤੀਆਂ ਕੱਟੀਆਂ ਜਿਹੜੀਆਂ ਖੀਰੀਆਂ ਤੇ ਦੋ ਦੰਦ ਸੂਈਆਂ ਹੋਈਆਂ ਮੇਲਿਆਂ ਚੋਂ, ਉਹ ਮੈਂ ਦੁੱਧ ਤੇ ਆਈਆਂ ਦੇਖੀਆਂ, ਕੋਈ ਦਸ ਲੀਟਰ ਤੇ ਆ, ਕੋਈ ਗਿਆਰਾਂ ਲੀਟਰ ਤੇ, ਕੋਈ ਅੱਠ ਲੀਟਰ ਤੇ ਵੀ ਕੱਟੀਆਂ ਰਹੀਆਂ, ਜਿਹੜੇ ਕਹਿੰਦੇ ਆ ਵੀ ਸਾਡੇ ਝੋਟਿਆਂ ਦੀਆਂ ਕੱਟੀਆਂ ਮੇਲਿਆਂ 'ਚ ਰਿੰਗਾਂ 'ਚ ਜਿੱਤਦੀਆਂ। ਸੋ ਭਰਾਵੋ ਆਪਾਂ ਉਹ ਚੀਜ਼ ਦੇ ਚੰਮ ਤੇ ਨਹੀਂ ਜਾਣਾ, ਆਪਾਂ ਦੁੱਧ ਲੈਣਾ। ਉਸ ਲਈ ਕੀ ਆ, ਹਰਿਆਣਾ ਤਾਂ ਹੀ ਅੱਗੇ ਆ। ਹੁਣ ਆਪਣੇ ਪੰਜਾਬ ਦੇ ਲੋਕ ਆਪਾਂ ਥੋੜਾ ਜਿਹਾ ਇਸ ਕਿੱਤੇ ਤੋਂ ਮੁੱਖ ਮੋੜਦੇ ਜਾ ਰਹੇ ਹਾਂ ਜਾਂ ਆਪਾਂ ਛੱਡਦੇ ਜਾ ਰਹੇ ਹਾਂ। ਤਾਂ ਇੱਕ ਗੱਲ ਯਾਦ ਰੱਖਿਓ, ਜਿਹੜਾ ਆਉਣ ਵਾਲਾ ਸਮਾਂ ਹੈ ਜਾਂ ਤਾਂ ਉਹ ਖੇਤੀਬਾੜੀ ਦਾ ਜਾਂ ਉਹ ਡੇਅਰੀ ਦਾ ਗਾ, ਕਿਉਂਕਿ ਬੇਸਿਕ ਨੀਡਸ ਨੇ ਖੇਤੀਬਾੜੀ ਤੇ ਡੇਅਰੀ। ਆਪਾਂ ਨੂੰ ਦੁੱਧ ਦਹੀਂ ਬਿਨਾਂ ਨਹੀਂ ਸਰਦਾ ਘਰੇ, ਕੱਪੜੇ ਵੀ ਫਿਰ ਵੀ ਆਪਾਂ ਸਸਤਾ ਪਾ ਲਾਂਗੇ, ਜਿਹੜੀ ਬੇਸਿਕ ਨੀਡ ਆ ਉਹਦੇ ਬਿਨਾਂ ਤਾਂ ਬਹੁਤ ਹੀ ਜ਼ਿਆਦਾ ਗੁਜ਼ਾਰਾ ਕਰਨਾ ਔਖਾ ਹੈ। ਤਾਂ ਪੰਜਾਬ ਦੇ ਵਿੱਚ ਆਏ ਸਾਲ ਪੰਜ ਦਸ ਪਰਸੈਂਟ ਜਿਹੜੇ ਪਿੰਡਾਂ ਦੇ ਵਿੱਚੋਂ ਪਸ਼ੂ ਨੇ ਘਟਦੇ ਜਾ ਰਹੇ ਨੇ। ਤਾਂ ਤੁਸੀਂ ਦੇਖ ਲਓ ਅੱਗੇ ਅੱਜ ਤੋਂ ਪੰਦਰਾਂ ਸਾਲ ਦੀ ਇੱਕ ਐਗਜ਼ਾਮਪਲ ਦਿੰਦਾ ਮੈਂ, ਆਪਣੇ ਸਾਰਿਆਂ ਦੇ ਪਸ਼ੂ ਜਦੋਂ ਹੀਟ ਚ ਆਉਂਦੇ ਸੀ ਕਿੰਨਾ ਜ਼ਿਆਦਾ ਪਸ਼ੂ ਰਿੰਗਦੇ ਸੀ, ਮੱਝਾਂ ਗਾਵਾਂ ਕਿੰਨਾ ਰਮਦੀਆਂ ਸੀ।
ਕਿੱਲਾ ਪੱਟਣ ਵਾਲਾ ਕੰਮ ਕਰ ਦਿੰਦੇ ਸੀ, ਇੰਨੀ ਕੁ ਜ਼ਿਆਦਾ ਉਹਨਾਂ ਦਾ ਤਣਾਅ ਹੁੰਦਾ ਸੀ ਜਦੋਂ ਹੀਟ ਆਉਂਦੀ ਸੀ, ਕਿਉਂਕਿ ਉਸ ਟਾਈਮ ਤੇ ਉਹਨਾਂ ਖੁਰਾਕ ਵੀ ਥੋੜੀ ਚੰਗੀ ਸੀ, ਹਾਰਮੋਨ ਪੂਰਾ ਬੈਲੈਂਸ ਸੀ। ਜਦੋਂ ਹੀਟ ਸਾਈਕਲ ਆਉਂਦਾ ਸੀ ਤਾਂ ਚੰਗੇ ਸਿੰਪਟਮ ਪਸ਼ੂ ਸ਼ੋਅ ਕਰਦਾ ਸੀ। ਅੱਜ ਦੇ ਟਾਈਮ 'ਚ ਕੀ ਹੋਇਆ ਆਪਾਂ ਨੂੰ ਸਾਰਿਆਂ ਨੂੰ ਪਤਾ। ਪਹਿਲੀ ਗੱਲ ਤਾਂ ਪਸ਼ੂ ਕੋਈ ਸਿੰਪਟਮ ਸ਼ੋਅ ਨਹੀਂ ਕਰਦਾ। ਕਈ ਵਾਰ ਤਾਂ ਭਰਾਵਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਸਾਡੀ ਮੱਝ ਹੀਟ 'ਚ ਹੈ। ਕਈ ਵਾਰੀ ਆਪਾਂ ਘਰਾਂ ਦੇ ਵਿੱਚ ਜਾਂਦੇ ਆ, ਫੀਲਡ ਜਾਂਦੇ ਆ, ਪਤਾ ਲੱਗਦਾ ਆਪਾਂ ਨੂੰ, ਬਾਹਰੋਂ ਜਾ ਕੇ ਪਤਾ ਲੱਗ ਜਾਂਦਾ ਵੀ ਭਾਈ ਪਸ਼ੂ ਤੁਹਾਡਾ ਹੀਟ 'ਚ ਆ। ਕਿਉਂ? ਕਿਉਂਕਿ ਨਾ ਤਾਂ ਪਸ਼ੂ ਰਿੰਗਦਾ ਅੱਜ ਕੱਲ੍ਹ, ਨਾ ਕੋਈ ਤਣਾਅਪੂਰਨ ਸਥਿਤੀ ਕ੍ਰੀਏਟ ਕਰਦਾ। ਉਹ ਉਹ ਸਿਰਫ ਮਾੜੀ ਮੋਟੀਆਂ ਤਾਰਾਂ ਦਿੰਦਾ। ਕਈ ਵਾਰੀ ਤਾਰਾਂ ਤੋਂ ਆਮ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਮੇਰਾ ਪਸ਼ੂ ਤਾਰਾਂ ਦੇ ਰਿਹਾ। ਤਾਂ ਉੱਥੇ ਕੀ ਰਿਪੀਟ ਬਰੀਡਿੰਗ ਵਾਲਾ ਸਮੱਸਿਆ, ਝੋਟੇ ਹੋਣ, ਚੰਗੇ ਝੋਟੇ ਨਾ ਹੋਣ ਕਰਕੇ ਜਾਂ ਘਰਾਂ ਦੇ ਵਿੱਚ ਨਾ ਹੋਣ ਕਰਕੇ ਦਸ ਪਰਸੈਂਟ ਮੱਝਾਂ ਨੇ ਜਿਹੜੀਆਂ ਉਹ ਕਈ ਵਾਰੀ ਰਿਪੀਟ ਹੋ ਜਾਂਦੀਆਂ ਨੇ। ਉਹ ਕੀ ਕਾਰਨ? ਮੰਨ ਲਓ ਜੇ ਪਸ਼ੂ ਕੋਈ ਗੁੰਗਾ ਹੀਟ ਕੱਢਦਾ, ਬਿਨਾਂ ਰੰਮੇ ਜਾਂ ਰਿੰਗੇ ਮੱਝ ਗਾਂ ਹੀਟ ਦਿੰਦੀ ਆ, ਉੱਥੇ ਕਈ ਵਾਰੀ ਪ੍ਰੋਪਰ ਆਪਾਂ ਨੂੰ ਤਾਰਾਂ ਦੀ ਨਹੀਂ ਪਤਾ ਲੱਗਦਾ। ਆਪਾਂ ਨੂੰ ਇਹ ਹੁੰਦਾ ਵੀ ਮੱਝ ਜਾਂ ਬੋਲਦੀ ਨਹੀਂ ਪਈ ਜਾਂ ਰਹਿੰਦੀ ਨਹੀਂ ਪਈ। ਦੂਜੇ ਨੰਬਰ ਤੇ ਕੀ ਹੁੰਦਾ, ਕਈ ਵਾਰੀ ਆਪਾਂ ਕੀ ਕਰਦੇ ਆ ਵੀ ਆਪਾਂ ਨੂੰ ਏ ਆਈ ਦਾ ਸਹੀ ਟਾਈਮ ਨਹੀਂ ਪਤਾ ਲੱਗਦਾ। ਏ ਆਈ ਚੀਜ਼ ਮਾੜੀ ਨਹੀਂ ਹੈਗੀ, ਇਹ ਚੀਜ਼ ਚੰਗੀ ਆ, ਕਿਉਂਕਿ ਏ ਆਈ ਨਾਲ ਆਪਾਂ ਹੋਰ ਵੀ ਚੰਗੇ ਰਿਜ਼ਲਟ ਲੈ ਸਕਦੇ ਆ। ਪਰ ਜਿਹੜੇ ਭਰਾ ਮੰਨ ਲਓ ਹੁਣ ਝੋਟਾ ਰੱਖਣਗੇ ਜਾਂ ਐਦਾਂ ਕਹਿ ਸਕਦੇ ਆ ਵੀ ਪਿੰਡਾਂ ਦੇ ਵਿੱਚ ਜਮੀ ਦੋ ਦੋ ਚਾਰ ਚਾਰ ਲੀਟਰ ਵਾਲੀ ਮਾਵਾਂ ਦੇ ਕੱਟੇ ਹੁੰਦੇ ਨੇ ਜਾਂ ਬੌਰੀਏ ਨੇ ਜਾਂ ਜਿਹੜੇ ਮਾਲ ਚਾਰਦੇ ਨੇ, ਉੱਥੇ ਉਹ ਬਰੀਡ ਕਈ ਵਾਰੀ ਖਰਾਬ ਵੀ ਹੁੰਦੀ ਆ। ਤਾਂ ਉਹਦੇ ਨਾਲ ਕੀ ਹੁੰਦਾ ਵੀ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਵੀ ਪਸ਼ੂ ਤੁਹਾਡਾ ਹੀਟ ਦੇ ਵਿੱਚ ਆ, ਵੀ ਪਸ਼ੂ ਨੇ ਏ ਆਈ ਕਰਾਈਏ ਸਹੀ ਟਾਈਮ ਤੇ। ਦੂਜੇ ਨੰਬਰ ਤੇ ਕੀ ਹੁੰਦਾ, ਕਈ ਵਾਰੀ ਮੰਨ ਲਓ ਆਪਾਂ ਮੱਝ ਆਪਣੀ ਰਿੰਗ ਪਈ, ਕਿਉਂਕਿ ਏ ਆਈ ਕਾਫੀ ਜਦੋਂ ਪਸ਼ੂ ਦੀ ਹੀਟ ਆ ਜੇ ਘੱਟੋ ਘੱਟ ਏ ਆਈ ਪੱਚੀ ਤੀਹ ਘੰਟੇ ਬਾਅਦ ਹੁੰਦੀ ਆ ਜਦੋਂ ਓਵੂਲੇਸ਼ਨ ਹੈ, ਕਿਉਂਕਿ ਜਿਹੜੀ ਸੀਮਨ ਸਟਰਾ ਹੁੰਦੀ ਆ ਉਹਦੇ ਚ ਸਪਰਮ ਸੈੱਲ ਨੈਚੁਰਲ ਕ੍ਰਾਸਿੰਗ ਨਾਲੋਂ, ਜੰਪ ਨਾਲੋਂ ਬਹੁਤ ਘੱਟ ਹੁੰਦੇ ਨੇ। ਤੁਸੀਂ ਲਾ ਲਓ ਜੇ ਇੱਕ ਵਾਰੀ ਝੋਟਾ ਜੰਪ ਕਰਦਾ ਤਾਂ ਘੱਟੋ ਘੱਟ ਸੌ ਤੋਂ ਡੇਢ ਸੌ ਸੀਮਨ ਉਹਦੇ ਤੋਂ ਬਣਾਇਆ ਜਾਂਦਾ। ਸਪਰਮ ਸੈੱਲ ਜਮਾ ਗਿਣਤੀ ਦੇ ਹੁੰਦੇ ਆ ਉਹਦੇ ਚ। ਆਪਾਂ ਮੰਨ ਲਓ ਹੀਟ ਆ ਗਈ, ਆਪਾਂ ਟੀਕਾ ਭਰਾ ਦਿੰਦੇ ਆ। ਕਈ ਵਾਰੀ ਇੰਨਾ ਹੁੰਦਾ ਵੀ ਟੀਕਾ ਭਰਾਉਣ ਤੋਂ ਬਾਅਦ ਵੀ ਇੱਕ ਦਿਨ ਓਵੂਲੇਸ਼ਨ ਨਹੀਂ ਹੁੰਦੀ, ਸਪਰਮ ਸੈੱਲ ਅੱਠ ਦਸ ਘੰਟੇ ਪੰਦਰਾਂ ਘੰਟੇ ਜਿਉਂਦਾ ਰਹਿੰਦਾ ਟਰੈਕ ਦੇ ਵਿੱਚ, ਫਿਰ ਵੀ ਫਿਰ ਵੀ ਕਈ ਵਾਰੀ ਜੇ ਐਗ ਲੇਟ ਬਣਦਾ, ਸਪਰਮ ਸੈੱਲ ਡੈੱਡ ਹੋ ਜਾਂਦਾ, ਉੱਥੇ ਪਸ਼ੂ ਫੇਰ ਰਿਪੀਟ ਹੋ ਜਾਂਦਾ। ਕਈ ਵਾਰੀ ਕੀ ਹੁੰਦਾ ਵੀ ਯੂਟਰਸ ਦੇ ਵਿੱਚ ਗੰਨ ਹੀ ਨਹੀਂ ਕ੍ਰਾਸ ਹੁੰਦੀ, ਜਾਂ ਜਿੱਥੇ ਸਰਵਿਕਸ ਤੇ ਆਪਾਂ ਸਟਰਾ ਸਪਰਮ ਸੈੱਲ ਛੱਡਣਾ ਹੁੰਦਾ ਪ੍ਰੋਪਰ, ਕਈ ਵੀ ਉਸ ਛੱਡੇ ਨਹੀਂ ਜਾਂਦਾ, ਮਾੜੀ ਮੋਟੀ ਟਰੈਕ ਦੇ ਵਿੱਚ ਪ੍ਰੋਬਲਮ ਹੁੰਦੀ ਆ, ਉੱਥੇ ਜਾ ਕੇ ਵੀ ਮੱਝਾਂ ਰਿਪੀਟ ਹੋ ਜਾਂਦੀਆਂ ਨੇ। ਸੋ ਭਰਾਵੋ, ਅੱਗੇ ਕੀ ਹੁੰਦਾ ਸੀ, ਆਪਣੇ ਆਮ ਘਰਾਂ ਦੇ ਵਿੱਚ ਜਿਹਦੇ ਕੋਲ ਦਸ ਦਸ ਪੰਦਰਾਂ ਪੰਦਰਾਂ ਐਨੀਮਲ ਸੀ, ਉਹਨਾਂ ਕੋਲੇ ਝੋਟੇ ਜ਼ਰੂਰ ਰੱਖੇ ਹੁੰਦੇ ਸੀ, ਮਾਲ ਡੰਗਰ ਬਾਹਰੇ ਚਰਦੇ ਸੀ, ਖੁਰਾਕ ਵੀ ਥੋੜੀ ਚੰਗੀ ਸੀ, ਤਾਂ ਵੀ ਹੀਟ ਸਾਈਕਲ ਦਾ ਫਰਕ ਪੈ ਗਿਆ। ਸੋ ਜਿਵੇਂ ਤੁਸੀਂ ਜਿਹਦੇ ਕੋਲ ਦਸ ਪਸ਼ੂ ਨੇ, ਪੰਦਰਾਂ ਪਸ਼ੂ ਨੇ, ਉਹ ਇੱਕ ਝੋਟਾ ਮਾਲ ਦੇ ਵਿੱਚ ਚੰਗਾ ਰਿਕਾਰਡ ਦਾ ਜ਼ਰੂਰ ਰੱਖੋ, ਕਿਉਂਕਿ ਤੁਸੀਂ ਲਾ ਲਓ ਵੀ ਜੇ ਤੁਸੀਂ ਚੰਗਾ ਕੱਟਾ ਲੈਣਾ ਜਿਹਦੀ ਮਾਂ ਦਾ ਵੀਹ ਬਾਈ ਲੀਟਰ ਦਾ ਰਿਕਾਰਡ ਆ, ਜਿਹਦਾ ਪਿਓ ਚੰਗਾ, ਜਿਹਦੇ ਲਾਈਨਾਂ ਇੱਕ ਦੋ ਪੀੜ੍ਹੀਆਂ ਪਿੱਛੇ ਹੈਗੀਆਂ, ਉਹ ਤੁਸੀਂ ਤੁਸੀਂ ਕੱਟਾ ਮਾਲ ਦੇ ਵਿੱਚ ਰੱਖਣਾ, ਉਹ ਕੱਟਾ ਸਾਨੂੰ ਲੱਖ ਡੇਢ ਲੱਖ ਰੁਪਏ ਦਾ ਮਿਲ ਜਾਣਾ। ਇੱਕ ਅੱਜ ਦਾ ਮੱਝ ਦਾ ਮੱਝ ਦਾ ਰੇਟ ਤਾਂ ਅੱਜ ਦੋ ਲੱਖ ਹੈ, ਕੱਟਾ ਤੁਹਾਨੂੰ ਲੱਖ ਡੇਢ ਲੱਖ ਰੁਪਏ ਦਾ ਚੰਗਾ ਮਿਲ ਜਾਣਾ ਜਿਹਦਾ ਪ੍ਰੋਪਰ ਸਾਰੇ ਕਰੈਕਟਰ ਹੋਣਗੇ। ਤਾਂ ਜਿਹੜੇ ਭਰਾਵਾਂ ਕੋਲ ਦਸ ਤੋਂ ਪੰਦਰਾਂ ਪਸ਼ੂ ਹੁੰਦੇ ਨੇ, ਇੱਕ ਤਾਂ ਉਹ ਮਾਲ ਦੇ ਵਿੱਚ ਕੱਟਾ ਡੇਅਰੀਆਂ ਦੇ ਵਿੱਚ ਖਾਸ ਕਰ ਅਸੀਂ ਕਈ ਏਰੀਆ ਦੇ ਵਿੱਚ ਦੇਖਿਆ ਜਿਹੜੀ ਸਰਕਾਰੀ ਡੇਅਰੀ ਵਿੱਚ ਤਾਂ ਭਰਾ ਚੰਗੇ ਨੇ, ਉਹ ਕੀ ਕਰਦੇ ਨੇ, ਜਿਵੇਂ ਹੁਣ ਲੁਧਿਆਣਾ ਡੇਅਰੀ ਆ, ਉੱਥੇ ਵੀ ਉਹਨਾਂ ਕੋਲ ਝੋਟਾ ਹੁੰਦਾ, ਜਾਂ ਕਿਸੇ ਵੀ ਸ਼ਹਿਰ ਦੇ ਵਿੱਚ ਮੱਝਾਂ ਦਾ ਨੌਰਾ ਆ ਜਾਂਦਾ, ਉਹ ਇੱਕ ਕੱਟਾ ਜ਼ਰੂਰ ਰੱਖਦੇ ਨੇ, ਕਿਉਂਕਿ ਉੱਥੇ ਕਈ ਵਾਰੀ ਪ੍ਰੋਪਰ ਸਮੇਂ ਨਹੀਂ ਏਆਈ ਦਾ ਪਤਾ ਲੱਗਦਾ। ਨੌਰਿਆਂ ਦੇ ਵਿੱਚ ਇੱਕ ਦੋ ਭਰਾ ਅਸੀਂ ਦੇਖੇ ਨੇ ਵੀ ਕੱਟਾ ਨਹੀਂ ਹੁੰਦਾ, ਤਾਂ ਚਾਰ ਚਾਰ ਪੰਜ ਪੰਜ ਮੱਝਾਂ ਉਹਨਾਂ ਦੇ ਖਾਲੀ ਖੜੀਆਂ ਰਹਿੰਦੀਆਂ, ਕਿਉਂਕਿ ਮਾਲ ਜ਼ਿਆਦਾ ਹੁੰਦਾ, ਥੋੜੀ ਜਿਹੀ ਉਸ ਲੈਵਲ ਦੀ ਸਮਾਈ ਨਹੀਂ ਹੁੰਦੀ, ਪਸ਼ੂ ਖੁਰਾਕ ਵੱਲੋਂ ਵੀ ਰਹਿ ਜਾਂਦੇ, ਦੁੱਧ ਲੈਣ ਦੀ ਥੋੜੀ ਜ਼ਿਆਦਾ ਆਪਾਂ ਨੂੰ ਹੁੰਦਾ ਵੀ ਦੁੱਧ ਪਸ਼ੂ ਚੰਗਾ ਦੇਵੇ, ਉੱਥੇ ਪਸ਼ੂ ਤੁਹਾਡੇ ਕੱਟੇ ਬਿਨਾਂ ਹੀ ਰਿਪੀਟ ਮਾਰ ਜਾਂਦੇ ਨੇ। ਦੂਜੇ ਨੰਬਰ ਤੇ ਜਿੱਦਾਂ ਆਪਾਂ ਕੱਟੀਆਂ ਪਾਲਦੇ ਆ, ਆਪਾਂ ਝੋਟੀਆਂ ਪਾਲਦੇ ਆ, ਹੁਣ ਤੁਸੀਂ ਆਹ ਕੱਟਾ ਦੇਖੋ, ਇੱਕ ਆਹ ਕੱਟਾ ਆਪਣੀ ਇਸੇ ਮੱਝ ਦਾ ਕੱਟਾ, ਇਹ ਉਹ ਪਿੱਛੇ ਖੜੀ ਹੈ ਜੀ ਉਧਰ, ਤੇ ਇਹ ਸਾਲ ਡੇਢ ਸਾਲ ਦਾ ਕੱਟਾ ਜੀ। ਇਹ ਕੱਟਾ ਤੁਸੀਂ ਐਜ਼ ਏ ਟੀਜ਼ਰ ਆਪਾਂ ਬੋਲਦੇ ਆ, ਜਿਵੇਂ ਟੀਜ਼ਰ ਉਹ ਚੀਜ਼ ਨੂੰ ਕਹਿੰਦੇ ਆਪਾਂ, ਮੰਨ ਲਓ ਇਹ ਸਾਲ ਡੇਢ ਸਾਲ ਦਾ ਕੱਟਾ, ਇਹਨੂੰ ਤੁਸੀਂ ਮਾਲ ਦੇ ਵਿੱਚ ਖੁੱਲਾ ਵੀ ਛੱਡ ਸਕਦੇ ਹੋ, ਕਿਉਂਕਿ ਇਹਦੀ ਐਡੀ ਕਪੈਸਿਟੀ ਹੈ ਨਹੀਂ ਵੀ ਇਹ ਮੱਝ ਕ੍ਰਾਸ ਕਰ ਦੂ। ਬਟ ਉਹਦੇ ਨਾਲ ਕੀ ਹੁੰਦਾ, ਜਦੋਂ ਹੁਣ ਫੀਮੇਲ ਨੇ ਤਾਂ ਮੇਲ ਵੱਲ ਅਟਰੈਕਟ ਹੋਣਾ, ਉਹਦੇ ਨਾਲ ਕੀ ਹੁੰਦਾ, ਹਾਰਮੋਨ ਵੀ ਕਈ ਵਾਰੀ ਬੈਲੈਂਸ ਹੋ ਜਾਂਦਾ। ਮੰਨ ਲਓ ਜੇ ਪਸ਼ੂ ਕਈ ਵਾਰੀ ਹੀਟ 'ਚ ਨਹੀਂ ਆਉਂਦਾ, ਜੇ ਤੁਹਾਡੇ ਫਾਰਮਾਂ ਦੇ ਵਿੱਚ ਕਈ ਭਰਾਵਾਂ ਦੇ ਫਾਰਮਾਂ ਦੇ ਵਿੱਚ ਐਡੇ ਐਡੇ ਕੱਟੇ ਖੁੱਲੇ ਨੇ, ਕਿਉਂਕਿ ਜੇ ਤੁਸੀਂ ਮੰਨ ਲਓ ਏਆਈ ਵੀ ਕਰਾਉਣੀ ਆ, ਮੈਂ ਇਹ ਨਹੀਂ ਕਹਿੰਦਾ ਵੀ ਡਾਇਰੈਕਟ ਕ੍ਰਾਸ ਹੀ ਕਰਾਓ, ਮੰਨ ਲਓ ਤੁਸੀਂ ਏਆਈ ਕਰਾਉਣੀ ਆ ਤਾਂ ਏਆਈ ਤੋਂ ਪਹਿਲਾਂ ਜਿੱਦਾਂ ਤੁਸੀਂ ਹੀਟ ਚੈੱਕ ਕਰਨੀ ਆ ਤਾਂ ਇਦਾਂ ਦੇ ਜਿਹੜੇ ਸਾਲ ਸਾਲ ਦੇ ਕੱਟੇ ਨੇ ਖੁੱਲੇ ਛੱਡ ਦਿਓ, ਉਹ ਪ੍ਰੋਪਰ ਹੀਟ ਚੈੱਕ ਕਰ ਦਿੰਦੇ ਨੇ। ਦੂਜਾ ਨੰਬਰ ਤੇ ਕੀ ਫਰਕ ਪੈਂਦਾ, ਜਦੋਂ ਕੱਟਾ ਫੀਮੇਲ ਦੇ ਨੇੜੇ ਜਾਂਦਾ ਉਦੋਂ ਉਹਦੀ ਸਮੈਲ ਹੁੰਦੀ ਹੈ, ਇਹਦੀ ਟੈਸਟੋਸਟੇਰੋਨ ਲੈਵਲ ਜਿੱਦਾਂ ਇਹ ਕ੍ਰੀਏਟ ਕਰਦਾ, ਉਹਦੇ ਨਾਲ ਕੀ ਹੁੰਦਾ, ਪਸ਼ੂ ਹੀਟ ਦੇ ਵਿੱਚ ਵੀ ਛੇਤੀ ਆ ਜਾਂਦਾ। ਜਿਵੇਂ ਕਈ ਵਾਰੀ ਆਪਣੀਆਂ ਔਸਰ ਝੋਟੀਆਂ ਹੀਟ 'ਚ ਨਹੀਂ ਆਉਂਦੀਆਂ, ਉਹਦੇ ਨਾਲ ਤੁਸੀਂ ਇਹਨੂੰ ਹੀਟ ਦੇ ਵਿੱਚ ਵੀ ਲਿਆ ਸਕਦੇ ਹੋ, ਐਜ਼ ਏ ਟੀਜ਼ਰ ਤੁਸੀਂ ਇਹ ਕੱਟਾ ਵੀ ਰੱਖ ਸਕਦੇ ਹੋ। ਸਿਰਫ ਡਿਸਐਡਵਾਂਟੇਜ ਇੱਕ ਆ ਜਾਂਦਾ, ਕਈ ਵਾਰੀ ਕੀ ਹੁੰਦਾ ਵੀ ਜਿਹੜਾ ਬਾਹਰੋਂ ਸੁੰਨੇ ਹੁੰਦੇ ਆ, ਜਾਂ ਕਈ ਵਾਰੀ ਕੀ ਹੁੰਦਾ ਇੱਕ ਬਿਮਾਰੀ ਇੱਕ ਦੋ ਹੁੰਦੀਆਂ, ਜਿਵੇਂ ਸੈਕਸ਼ੂਅਲ ਰਾਹੀਂ ਕੋਈ ਵੀ ਬਿਮਾਰੀ ਟਰਾਂਸਮਿਟ ਹੁੰਦੀ ਹੈ, ਜਿਵੇਂ ਬਰੂਸੀਲੋਸਿਸ ਹੈ, ਇੱਕ ਦੋ ਬਿਮਾਰੀਆਂ ਹੋਰ ਹੁੰਦੀਆਂ, ਉਹ ਬਿਮਾਰੀਆਂ ਕਿਤੇ ਨਾ ਕਿਤੇ ਥੋੜਾ ਟਰਾਂਸਮਿਟ ਹੁੰਦੀਆਂ ਨੇ। ਪਰ ਜੇ ਆਪਾਂ ਉਦਾਂ ਗੱਲ ਕਰੀਏ, ਹੁਣ ਪੰਜਾਬ ਹੈ, ਮੈਂ ਇੱਕ ਗੱਲ ਕਰਦਾ, ਜਿਹੜੇ ਹਿਸਾਬ ਨਾਲ ਹੁਣ ਪੰਜਾਬ ਦੇ ਵਿੱਚ ਸੀਮਨਾਂ ਦੀ ਖੇਡ ਚੱਲ ਪਈ, ਜਿੱਦਾਂ ਦਿਨੋਂ ਦਿਨ ਬੰਦੇ ਸੀਮਨਾਂ ਦੇ ਚੱਕਰ 'ਚ ਲੁੱਟੀ ਜਾਂਦੇ ਆ, ਚਾਰ ਚਾਰ ਪੰਜ ਪੰਜ ਸੌ ਦੇ ਸੀਮਨ, ਇੱਕ ਮਾਂ ਦਾ ਰਿਕਾਰਡ ਹੁੰਦਾ, ਪਿੱਛੇ ਕੋਈ ਰਿਕਾਰਡ ਹੀ ਨਹੀਂ ਹੈਗਾ। ਇਸ ਹਿਸਾਬ ਨਾਲ ਮੈਨੂੰ ਨਹੀਂ ਲੱਗਦਾ ਪੰਜਾਬ ਦੀ ਬਰੀਡ ਆਉਣ ਵਾਲੇ ਸਮੇਂ 'ਚ ਸੁਧਰੂਗੀ, ਕਿਉਂਕਿ ਸੀਮਨ ਦੀ ਚੁਆਇਸ ਹੀ ਨਹੀਂ ਆਪਾਂ ਨੂੰ ਪਤਾ ਲੱਗਦੀ ਕਿਹੜਾ ਸੀਮਨ ਲਾਉਣਾ ਕਿਹੜਾ ਨਹੀਂ ਲਾਉਣਾ। ਸੀਮਨ ਆਪਾਂ ਢਾਂਚਾ ਦੇਖ ਕੇ ਲਾ ਦਿੰਦੇ ਆ, ਮੁੜ ਕੇ ਕੱਟੀਆਂ ਅੱਠ ਅੱਠ ਲੀਟਰ ਤੇ ਰਹਿ ਜਾਂਦੀਆਂ। ਉਹਦੇ ਨਾਲੋਂ ਆਪਾਂ ਇਹ ਵੀ ਕਰ ਸਕਦੇ ਹਾਂ, ਹੁਣ ਇੱਕ ਪਿੰਡ ਦੀ ਮੈਂ ਐਗਜ਼ਾਮਪਲ ਦਿੰਦਾ, ਕੋਈ ਵੀ ਪਿੰਡ ਹੈ, ਪਿੰਡ 'ਚ ਸੌ ਡੇਢ ਸੌ ਦੋ ਸੌ ਘਰ ਹੁੰਦਾ, ਜੇ ਤੁਸੀਂ ਸੌ ਦੋ ਸੌ ਘਰ ਤੋਂ ਵੀ ਦੋ ਦੋ ਸੌ ਰੁਪਏ ਇਕੱਠਾ ਕਰੋਗੇ, ਦੋ ਦੋ ਸੌ ਇੱਕ ਘਰ ਤੋਂ ਦੋ ਦੋ ਸੌ ਰੁਪਏ ਇਕੱਠਾ ਕਰਨ ਨਾਲ ਵੀ ਤੁਸੀਂ ਹਰਿਆਣੇ ਦੇ ਵਿੱਚੋਂ ਚੰਗਾ ਕੱਟਾ ਜਾਂ ਕਿਸੇ ਸਰਕਾਰੀ ਸੰਸਥਾ ਦੇ ਵਿੱਚੋਂ ਜਦੋਂ ਨਿਲਾਮੀ ਹੁੰਦੀ ਹੈ, ਚੰਗਾ ਕੱਟਾ ਆਪਣੇ ਪਿੰਡ ਵਾਸਤੇ ਲਿਆ ਸਕਦੇ ਆ। ਉਹਨੂੰ ਜੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਚੋਰੀ ਦਾ ਬਹੁਤ ਡਰ ਆ, ਉਹਨੂੰ ਖੁੱਲਾ ਨਾ ਛੱਡੋ, ਅਲੱਗ-ਅਲੱਗ ਡਿਊਟੀਆਂ ਲੱਗ ਜਾਂਦੀਆਂ ਨੇ। ਕਿੰਨੀ ਕੁ ਖੁਰਾਕ ਖਾਂਦਾ ਕੱਟਾ, ਦੋ ਤਿੰਨ ਸੌ ਦੀ ਖੁਰਾਕ ਖਾਂਦਾ ਇੱਕ ਦਿਨ ਦੇ ਵਿੱਚ, ਅਲੱਗ-ਅਲੱਗ ਡਿਊਟੀਆਂ ਲਾ ਕੇ ਆਪਾਂ ਕੱਟੇ ਨੂੰ ਬਾਰੀ ਵੱਟੇ ਘਰੇ ਰੱਖ ਸਕਦੇ ਆ। ਸੋ ਭਰਾਵੋ, ਇਹ ਚੀਜ਼ ਕਰ ਲਓਗੇ ਤਾਂ ਤੁਹਾਡੇ ਘਰਾਂ ਦੇ ਆਮ ਪਿੰਡਾਂ ਦੇ ਵਿੱਚ ਪੰਜ ਤੋਂ ਦਸ ਪਰਸੈਂਟ ਪਸ਼ੂ ਜਿਹੜੇ ਰਿਪੀਟ ਹੁੰਦੇ ਨੇ ਝੋਟੇ ਦੀ ਨਾ ਮੌਜੂਦਗੀ ਕਾਰਨ, ਉਹ ਤੁਹਾਡੇ ਰਿਪੀਟ ਹੋਣੋਂ ਹਟ ਜਾਂਦੇ ਨੇ। ਬਾਕੀ ਕਈ ਵਾਰੀ ਕੀ ਹੁੰਦਾ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਮੱਝਾਂ ਤੁਸੀਂ ਕੱਟੇ ਤੋਂ ਕ੍ਰਾਸ ਕਰਾਓ, ਜਿਹੜੇ ਭਰਾ ਸਹੀ ਸੰਭਾਲ ਕਰਦੇ ਨੇ, ਸਾਰੀਆਂ ਮੱਝਾਂ ਏਆਈ ਤੋਂ ਰਹਿੰਦੀਆਂ ਨੇ, ਏਆਈ ਟੈਕਨੀਕ ਬੈਸਟ ਹੈ, ਕਿਉਂਕਿ ਤੁਸੀਂ ਇੱਕ ਸੈਂਟਰ ਦੇ ਵਿੱਚ ਵੀਹ ਤੀਹ ਚਾਲੀ ਝੋਟੇ ਰੱਖ ਸਕਦੇ ਹੋ ਜਿਨ੍ਹਾਂ ਦਾ ਰਿਕਾਰਡ ਤੁਹਾਨੂੰ ਪਤਾ ਵੀ ਚੰਗਾ ਹੈ।
ਪਰ ਜਿੱਥੇ ਤੁਹਾਨੂੰ ਲੱਗਦਾ ਵੀ ਇੱਕ ਦੋ ਮੱਝਾਂ, ਜਿਵੇਂ ਦਸ ਵੀਹ ਮੱਝਾਂ ਨੇ, ਇੱਕ ਦੋ ਮੱਝਾਂ ਕਈ ਵਾਰੀ ਰਿਪੀਟ ਹੋ ਜਾਂਦੀਆਂ ਜਾਂ ਟੀਕੇ ਤੋਂ ਕਈ ਵਾਰੀ ਤਿੰਨ ਤਿੰਨ ਵਾਰੀ ਭਰਾ ਲੈਂਦੇ, ਟੀਕੇ ਤੋਂ ਮੱਝ ਨਹੀਂ ਰਹਿੰਦੀ, ਉੱਥੇ ਤੁਸੀਂ ਡਾਇਰੈਕਟ ਕ੍ਰਾਸ ਕਰਾ ਸਕਦੇ ਹੋ। ਰਿਜ਼ਲਟ ਤੁਹਾਨੂੰ ਫਿਰ ਵੀ ਵਧੀਆ ਮਿਲੂ, ਕਿਉਂਕਿ ਜਿਹੜਾ ਤੁਸੀਂ ਝਲੋਟਾ ਸੈੱਟ ਕਰਿਆ ਹੋਊ ਉਹ ਝੋਟੇ ਦਾ ਪਿੱਛੇ ਪੀੜ੍ਹੀਆਂ ਦਾ ਰਿਕਾਰਡ ਹੋਊ, ਰਿਜ਼ਲਟ ਤੁਹਾਨੂੰ ਫਿਰ ਵੀ ਉਹਦੇ ਬਰਾਬਰ ਆ ਜੂ। ਇਸੇ ਹੀ ਚੱਕਰ ਦੇ ਵਿੱਚ ਆਪਣੇ ਪਹਿਲਾਂ ਵੀ ਇਹੀ ਸਿਸਟਮ ਹੁੰਦਾ ਸੀ, ਪਸ਼ੂ ਕਿੰਨਾ ਹੀਟ 'ਚ ਖੁੱਲ੍ਹ ਕੇ ਆਉਂਦੇ ਸੀ ਤੇ ਰਿਪੀਟ ਦੀ ਸਮੱਸਿਆ ਬਹੁਤ ਘੱਟ ਸੀ। ਤਾਂ ਕਾਫੀ ਭਰਾਵਾਂ ਦੇ ਮੈਸੇਜ ਆਏ ਸੀ ਵੀ ਇਸ ਟੌਪਿਕ ਨੂੰ ਲੈ ਕੇ ਵੀਡੀਓ ਬਣਾਓ। ਹੁਣ ਜਿੱਦਾਂ ਵੱਡੇ ਵੱਡੇ ਨੌਰੇ ਨੇ, ਤਾਂ ਕਾਫੀ ਭਰਾਵਾਂ ਦੇ ਵਿੱਚ ਦੇਖਿਆ ਸੀ ਨੌਰਿਆਂ ਦੇ ਵਿੱਚ ਤਾਂ ਜਿਹੜੇ ਕੱਟੇ ਨੇ ਜਾਂ ਛੋਟੇ ਟੀਜ਼ਰ ਐਜ਼ ਏ ਟੀਜ਼ਰ ਜਾਂ ਵੱਡੇ ਸਾਹਨ ਕ੍ਰਾਸ ਵਾਸਤੇ ਉਹ ਡੇਅਰੀਆਂ ਦੇ ਵਿੱਚ ਰੱਖੇ ਹੋਏ ਨੇ, ਕਿਉਂਕਿ ਡੇਅਰੀ ਦੇ ਵਿੱਚ ਕਈ ਵਾਰੀ ਮਤਲਬ ਚਾਲੀ ਪਸ਼ੂ ਨੇ, ਪੰਜਾਹ ਪੰਜਾਹ ਚੋਂ ਤੁਸੀਂ ਚੰਗੇ ਦਸ ਸਿਲੈਕਟ ਕਰਕੇ ਤੁਸੀਂ ਬਰੀਡ ਦਾ ਕੰਮ ਕਰ ਲਓ, ਏ ਆਈ ਹੋ ਜਾਂਦੀ ਆ, ਪਸ਼ੂ ਗੱਭਣ ਹੋ ਜਾਂਦਾ। ਤਾਂ ਤੁਸੀਂ ਇਹ ਨਹੀਂ ਪੰਜਾਹ ਮੱਝਾਂ ਨੂੰ ਕਈ ਵਾਰੀ ਏ ਆਈ ਨਾਲ ਸਹੀ ਟਾਈਮ ਤੇ ਆਪਾਂ ਟੀਕਾ ਨਹੀਂ ਭਰਿਆ ਜਾਂਦਾ, ਹੋਰ ਮੁਸ਼ਕਲਾਂ ਕਈ ਆਉਂਦੀਆਂ ਨੇ, ਉੱਥੇ ਫਿਰ ਆਪਾਂ ਡਾਇਰੈਕਟ ਕ੍ਰਾਸ ਕਰਾ ਸਕਦੇ ਹਾਂ। ਕਿਉਂਕਿ ਡਾਇਰੈਕਟ ਕ੍ਰਾਸ ਵੀ ਜੇ ਤੁਸੀਂ ਇੱਕ ਵਾਰੀ ਜੰਪ ਦਿਓਗੇ, ਇੱਕ ਜੰਪ ਬਹੁਤ ਹੁੰਦਾ, ਇੱਕ ਜੰਪ ਤੋਂ ਵੱਧ ਜੰਪ ਨਾ ਦਿਆ ਕਰੋ, ਕਿਉਂਕਿ ਇੱਕ ਜੰਪ ਦੇ ਸਪਰਮ ਜਿਹੜੀ ਸਪਰਮ ਸੈੱਲ ਦੀ ਕੁਆਂਟੀਟੀ ਆ ਉਹ ਬਹੁਤ ਜ਼ਿਆਦਾ ਹੈਗੀ। ਮੰਨ ਲਓ ਜੇ ਤੁਸੀਂ ਇੱਕ ਵਾਰੀ ਜੰਪ ਦੇਤਾ ਤਾਂ ਪੱਚੀ ਤੀਹ ਘੰਟੇ ਸਪਰਮ ਉਹਦੇ ਟਰੈਕ ਦੇ ਵਿੱਚ ਹੀ ਰਹਿੰਦੇ ਨੇ, ਤਾਂ ਅਗਲੇ ਪੱਚੀ ਤੀਹ ਘੰਟੇ ਦੇ ਵਿੱਚ ਵੀ ਕਈ ਵਾਰੀ ਕੀ ਹੁੰਦਾ ਵੀ ਓਵੂਲੇਸ਼ਨ ਹੋ ਜਾਂਦੀ ਆ। ਜਿੱਦਾਂ ਇੱਥੋਂ ਤੱਕ ਵੀ ਆਪਾਂ ਦੇਖਿਆ ਗਿਆ ਕਈ ਵਾਰੀ ਜਦੋਂ ਪਸ਼ੂ ਹੀਟ ਤੇ ਪਹਿਲੀ ਹੀਟ ਤੇ ਆ ਜਾਂਦਾ, ਆਪਾਂ ਟੀਕਾ ਜਮਾ ਐਂਡ ਤੇ ਭਰਾਉਣੇ ਆ ਜਾ ਕੇ ਜਦੋਂ ਐਗ ਬਣ ਜੇ, ਜਦੋਂ ਪਸ਼ੂ ਹੀਟ ਤੇ ਆ ਗਿਆ ਕਈ ਵਾਰੀ ਨੈਚੁਰਲ ਕ੍ਰਾਸਿੰਗ ਦਾ ਜੰਪ ਆਪਾਂ ਉਹਦੀ ਦੇ ਦਿੰਦੇ ਆ, ਤਾਂ ਪਸ਼ੂ ਅਗਲੇ ਦਿਨ ਜਾ ਕੇ ਕਿਤੇ ਤਾਰਾ ਦਿੰਦਾ, ਪਰ ਫਿਰ ਵੀ ਗੱਭਣ ਕਿਉਂ ਰਹਿ ਜਾਂਦਾ ਉਹ? ਕਿਉਂਕਿ ਸਪਰਮ ਸੈੱਲ ਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਹੈ ਨੈਚੁਰਲ ਕ੍ਰਾਸਿੰਗ ਦੇ ਵਿੱਚ ਜੰਪ ਦੀ। ਉਹਦੇ ਨਾਲ ਕੀ ਹੁੰਦਾ, ਜੇ ਮੰਨ ਲਓ ਇੰਨੇ ਸਪਰਮ ਸੈੱਲ ਵਿੱਚ ਪਏ ਨੇ, ਅਗਲੇ ਦਿਨ ਜਾ ਕੇ ਓਵੂਲੇਸ਼ਨ ਹੋਣੀ ਆ, ਕਿਤੇ ਨਾ ਕਿਤੇ ਫਿਰ ਵੀ ਜਿਹੜਾ ਇੱਕ ਉਹ ਸੈੱਲ ਆ ਉਹਨੇ ਐਗ ਨਾਲ ਫਰਟੀਲਾਈਜ਼ ਕਰ ਜਾਣਾ ਤੇ ਐਮਬ੍ਰੀਓ ਬਣ ਜਾਣਾ, ਬੱਚਾ ਬਣ ਜਾਣਾ। ਇਹ ਤੁਸੀਂ ਚੀਜ਼ ਕਰ ਸਕਦੇ ਹੋ, ਇੱਕ ਝੋਟਾ ਜ਼ਰੂਰ ਰੱਖੋ। ਤਾਂ ਪੰਜਾਬ ਵਾਲੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਪਿੰਡਾਂ ਦੇ ਵਿੱਚ ਕਾਊਂਟਰੀ ਕਰ ਲਓ, ਢਾਲ ਇਕੱਠੀ ਕਰਕੇ ਇੱਕ ਪੰਚਾਇਤੀ ਝੋਟਾ ਚੰਗਾ ਲੈ ਆਓ ਤਾਂ ਆਪਣੀ ਬਰੀਡ ਸੁਧਰ ਜੂ। ਨਹੀਂ ਤਾਂ ਦੇਖਿਆ ਵੀ ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਸੀਮਨ ਦੀ ਚੱਲ ਰਹੀ ਆ ਸਿਸਟਮ, ਕਈ ਵਾਰ ਤਾਂ ਇੱਥੋਂ ਤੱਕ ਵੀ ਦੇਖਿਆ ਝੋਟਿਆਂ ਦੇ ਮਾਲਕ ਵੀ ਡੁਪਲੀਕੇਟ ਡੁਪਲੀਕੇਟ ਸੀਮਨ ਦਿੰਦੇ ਦੇਖਿਆ। ਉੱਥੇ ਕਈ ਵਾਰ ਇਹ ਗੱਲ ਨਹੀਂ ਸਮਝ ਲੱਗੀ ਵੀ ਇਸ ਬੰਦੇ ਦਾ ਹੀ ਨੁਕਸਾਨ ਹੋਊ, ਪਰ ਫਿਰ ਵੀ ਇਹ ਡੁਪਲੀਕੇਟ ਸੀਮਨ ਕਿਉਂ ਬਣਾ ਰਿਹਾ। ਇੱਥੋਂ ਤੱਕ ਮਤਲਬ ਆਪਾਂ ਉਹ ਚੀਜ਼ਾਂ ਦੇਖੀਆਂ ਹੋਈਆਂ ਨੇ। ਸੀਮਨ ਬਹੁਤ ਚੰਗੇ ਮਾੜੇ ਆ ਰਹੇ ਨੇ ਸਾਰੇ, ਜਿੱਦਾਂ ਐਚ ਐਲ ਡੀ ਬੀ ਦੀ ਗੱਲ ਕਰਦੇ ਹੁੰਦੇ ਉਹਦਾ ਭਰਾ ਲਓ, ਜਾਂ ਚੰਗੇ ਦੋ ਚਾਰ ਪ੍ਰਾਈਵੇਟ ਝੋਟੇ ਹੈਗੇ ਨੇ ਜਿਨ੍ਹਾਂ ਦੀ ਮਾਮਾ ਦਾ ਮਾਸੀਆਂ ਦਾ ਸਾਰਿਆਂ ਦਾ ਰਿਕਾਰਡ ਆ, ਉਹ ਸੀਮਨ ਭਰਾ ਲਓ। ਪਰ ਇੱਕ ਝੋਟਾ ਜ਼ਰੂਰ ਰੱਖੋ, ਉਹ ਜਿਵੇਂ ਘਰਾਂ ਦੇ ਵਿੱਚ ਰੱਖਣਾ ਤੁਹਾਨੂੰ ਇਨਕਮ ਵੀ ਦੇ ਸਕਦਾ। ਜੇ ਕਿਸੇ ਬੰਦੇ ਨੇ ਆਪਦਾ ਪਰਸਨਲ ਖਰੀਦਣਾ ਤਾਂ ਪਿੰਡ ਦੇ ਵਿੱਚ ਆਪਣੇ ਕਈ ਪਿੰਡਾਂ 'ਚ ਤਾਂ ਪੰਜਾਬ ਦੇ ਵਿੱਚ ਝੋਟੀ ਹੈ ਨਹੀਂ, ਕਿਸੇ ਪਿੰਡ 'ਚ ਇੱਕ ਅੱਧਾ ਹੁੰਦਾ, ਜੇ ਤੁਸੀਂ ਚੰਗਾ ਖਰੀਦ ਲਓਗੇ ਤੁਹਾਨੂੰ ਉਹ ਇਨਕਮ ਵੀ ਦੇਊਗਾ, ਐਜ਼ ਏ ਬਿਜ਼ਨਸ ਵੀ ਤੁਸੀਂ ਉਹਨੂੰ ਵਰਤ ਸਕਦੇ ਹੋ, ਬਹੁਤ ਵਧੀਆ ਤੁਹਾਨੂੰ ਪ੍ਰੋਫਿਟ ਦੇਊ ਉਹ। ਕਿਉਂਕਿ ਇਹ ਨਹੀਂ ਹੁੰਦਾ ਵੀ ਤੁਸੀਂ ਝੋਟਾ ਪਾਲ ਲਿਆ ਤੁਸੀਂ ਪੈਸੇ ਨਹੀਂ ਲੈਣੇ, ਕਿਉਂਕਿ ਜਿਹੜੇ ਕੰਮ ਦੇ ਵਿੱਚ ਮਿਹਨਤ ਲੱਗਦੀ ਆ ਤੁਹਾਡਾ ਪੈਸੇ ਲੈਣ ਦਾ ਹੱਕ ਆ, ਉੱਥੇ ਤੁਸੀਂ ਪੈਸੇ ਲੈ ਕੇ ਮੱਝ ਕ੍ਰਾਸ ਕਰਾ ਦਿਓਗੇ, ਨਾਲੇ ਅਗਲੇ ਦੀ ਬਰੀਡ ਤੁਸੀਂ ਸੁਧਾਰੋਗੇ, ਇੰਨਾ ਕੁ ਉਹ ਚੀਜ਼ਾਂ ਦਾ ਰਿਜ਼ਲਟ ਮਿਲੂ। ਤੇ ਬਾਕੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਇਸ ਗੱਲ ਤੇ ਗੌਰ ਕਰਿਓ। ਤੇ ਛੋਟਾ ਕੱਟਾ ਰੱਖਣਾ ਐਜ਼ ਏ ਟੀਜ਼ਰ, ਤੁਸੀਂ ਇਦਾਂ ਦਾ ਕੱਟਾ ਐਡਾ ਕੁ ਰੱਖ ਸਕਦੇ ਹੋ। ਜੇ ਵੱਡਾ ਸਾਹਣ ਲੈ ਕੇ ਆਉਣਾ ਲੱਖ ਡੇਢ ਲੱਖ ਦਾ ਤੁਹਾਨੂੰ ਵਧੀਆ ਮਿਲ ਜਾਣਾ, ਜਿਹਦਾ ਰਿਕਾਰਡ ਹੋਊ ਤੇ ਉਹ ਵਧੀਆ ਤੁਹਾਡੇ ਬੱਚੇ ਪ੍ਰੋਡਿਊਸ ਕਰਕੇ ਦਊ। ਜਿਹੜੇ ਦੋ ਚਾਰ ਪਰਸੈਂਟ ਪਸ਼ੂ ਪਿੰਡ ਦੇ ਵਿੱਚ ਰਿਪੀਟ ਹੁੰਦੇ ਨੇ ਜਾਂ ਗੱਭਣ ਨਹੀਂ ਰਹਿੰਦੀਆਂ ਝੋਟੀਆਂ ਮੱਝਾਂ, ਉਹ ਵੀ ਉਹਦੇ ਨਾਲ ਹੱਲ ਹੋ ਜਾਂਦਾ। ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਆਪਣੇ YouTube channel ਨੂੰ ਸਬਸਕ੍ਰਾਈਬ ਕਰਿਓ ਤੇ Facebook page ਨੂੰ ਫੋਲੋ, ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ ਜੀ।